ਪ੍ਰਾਈਵੇਟ ਮਾਫੀਆ ਨੂੰ ਖਤਮ ਕਰਨ ਦੀ ਹਮੇਸ਼ਾ ਗੱਲ ਕੀਤੀ ਜਾਂਦੀ ਸੀ, ਉਹ ਇਸ ਸਰਕਾਰ ਵੱਲੋਂ ਬਣਨ ਤੋਂ ਪਹਿਲਾਂ ਕਿੰਨਾ ਕੁ ਖਤਮ ਹੋਇਆ?
ਇਸ ਸਰਕਾਰ ਤੋਂ ਬਣਨ ਤੋਂ ਬਾਅਦ ਤਾਂ ਸ਼ਾਇਦ ਐਵੇਂ ਲੱਗਿਆ ਜਿਵੇਂ ਪ੍ਰਾਈਵੇਟ ਮਾਫੀਆ ਹੋਰ ਐਕਟੀਵੇਟ ਹੋ ਗਿਆ ਹੁੰਦਾਗਾ।
ਕਿੰਨੀਆਂ ਕੁ ਬੱਸਾਂ ਦੀ ਨਵੀਂ ਲੋੜ ਆ ਤੇ ਸਰਕਾਰ ਵੱਲੋਂ ਕਿੰਨੀਆਂ ਕੁ ਪਾਈਆਂ ਗਈਆਂ?
ਘੱਟੋ ਘੱਟ 5-7 ਹਜ਼ਾਰ ਬੱਸ ਅੱਜ ਪੰਜਾਬ ਨੂੰ ਆਬਾਦੀ ਦੇ ਅਨੁਸਾਰ ਜ਼ਰੂਰਤ ਹੈ ਪੀਆਰਟੀਸੀ ਤੇ ਰੋਡਵੇ ਦੇ ਵਿੱਚ।
ਪਿਛਲੇ ਦਿਨੀ ਤੁਹਾਡੀ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸੀ, ਉਹਦੇ 'ਚ ਕੋਈ ਹੱਲ ਨਹੀਂ ਹੋਇਆ?
ਉਲਟਾ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਵੀ ਯਾਰ ਤੁਸੀਂ ਹੜਤਾਲ ਦਾ ਤੁਸੀਂ ਤੀਜੇ ਦਿਨ ਪ੍ਰੋਗਰਾਮ ਰੱਖਦੇ ਹੋ, ਸਾਨੂੰ ਵੀ ਪਤਾ, ਕਹਿੰਦੇ ਵੀ ਯਾਰ ਤੁਸੀਂ ਵੀ ਇੱਥੇ ਹੀ ਕਮਾਉਣਾ ਤੇ ਇੱਥੇ ਹੀ ਖਾਣਾ ਹੈ। ਤੁਸੀਂ 3 ਦਿਨ ਦੀ ਥਾਂ ਤੇ ਜੇ 10 ਦਿਨ ਵੀ ਬਹਿ ਜਾਓਗੇ, ਜਦੋਂ ਤੁਹਾਡੀ ਜੇਬ 'ਚੋਂ ਪੈਸੇ ਮੁੱਕੇ ਜਾਂ ਤੁਹਾਡੇ ਘਰ ਪਰਿਵਾਰ ਨੂੰ ਕੋਈ ਲੋੜ ਪਈ ਤਾਂ ਤੁਹਾਨੂੰ ਮਜਬੂਰੀ 'ਚ ਬੱਸਾਂ ਚਲਾਉਣੀਆਂ ਪੈਣਗੀਆਂ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸੀ, ਪਰ ਹੁਣ ਤੁਹਾਡੀ ਗੱਲ ਵੀ ਨਹੀਂ ਸੁਣੀ ਜਾ ਰਹੀ।
ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਵਿੱਚ ਯੋਗਦਾਨ ਵੀ ਪਾਇਆ ਸੀ ਤੇ ਜਦੋਂ ਸਰਕਾਰ ਬਣੀ ਸੀ ਤੇ ਅਸੀਂ ਉੱਥੇ ਲੱਡੂ ਵੀ ਵੰਡੇ ਸੀ ਤੇ ਖੁਸ਼ੀ ਵੀ ਮਨਾਈ ਸੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਪੀਆਰਟੀਸੀ ਤੇ ਪਨਬਸ ਵੱਲੋਂ ਜਿਹੜੇ ਵਰਕਰ ਨੇ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਵੀ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜੀਆਂ ਖਾਸ ਕਰ ਪ੍ਰਾਈਵੇਟ ਟਰਾਂਸਪੋਰਟਰ ਹੀ ਨਜ਼ਰ ਆ ਰਿਹਾ ਜਾਂ ਪ੍ਰਾਈਵੇਟ ਟਰਾਂਸਪੋਰਟਰ ਦੀਆਂ ਜਿਹੜੀਆਂ ਬੱਸਾਂ ਉਹੀ ਨਜ਼ਰ ਆ ਰਹੀਆਂ। ਆਗੂ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੀ ਅੱਜ ਵੱਡੀ ਸਮੱਸਿਆ ਜਾਂ ਆਪਾਂ ਜਿਹੜੀ 3 ਦਿਨਾਂ ਦੀ ਇਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ, ਉਹਦੇ ਨਾਲ ਖਾਸ ਜਿਹੜੀਆਂ ਆਧਾਰ ਕਾਰਡ ਵਾਲੀਆਂ ਬੀਬੀਆਂ, ਉਹਨਾਂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪਵੇਗਾ। ਸਰਕਾਰ ਨੇ ਇਹਨਾਂ ਦਾ ਕੋਈ ਮੰਗਾਂ ਨਹੀਂ ਮੰਨੀਆਂ। ਸਾਡੇ ਨਾਲ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਿਆ। ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਸੰਦੀਪ ਸਿੰਘ ਗਰੇਵਾਲ ਆ ਜੀ, ਮੈਂ PRTC PUNBUS contract worker union 25/11 ਤੋਂ ਸੂਬਾ ਮੀਤ ਪ੍ਰਧਾਨ ਜੀ।
ਕੀ ਮਾਮਲਾ ਹੋਇਆ ਵੀ ਜਿਹੜਾ ਅੱਜ ਤੁਹਾਡੇ ਵੱਲੋਂ ਜਿਹੜੀ ਸਟ੍ਰਾਈਕ ਕੀਤੀ ਗਈ ਆ, ਕੀ ਕਾਰਨ?
ਇਹ ਸਾਡਾ ਜੀ ਕਾਫੀ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਸੀ, ਉਹਨਾਂ ਨੂੰ ਮਨਾਉਣ ਵਾਸਤੇ ਸਰਕਾਰ ਨਾਲ ਵਾਰੀ-ਵਾਰੀ ਮੀਟਿੰਗਾਂ ਵੀ ਸਾਡੀਆਂ ਫਿਕਸ ਹੁੰਦੀਆਂ ਰਹੀਆਂ ਤੇ ਸਰਕਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਦੀ ਵੀ ਰਹੀ ਹੈ। ਵਾਰੀ-ਵਾਰੀ ਅਸੀਂ ਅਲਟੀਮੇਟਮ ਵੀ ਦਿੱਤੇ ਆ ਜੀ। ਅਸੀਂ ਸਰਕਾਰ ਦੇ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਆ, ਐਮਪੀ ਆ, ਉਹਨਾਂ ਦੇ ਘਰ ਤੱਕ ਅਸੀਂ 18 ਦਸੰਬਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਦੇ ਪੱਤਰ ਆ ਖੁਦ ਜਾ ਕੇ ਪਹੁੰਚਾ ਕੇ ਆਏ ਆ, ਤਾਂ ਕਿ ਜਿਹੜੀ ਸਾਡੀ ਗੱਲਬਾਤ ਸਰਕਾਰ ਨਾਲ ਟੇਬਲ ਤੇ ਹੋ ਸਕੇ ਤੇ ਬਹਿ ਕੇ ਸਾਡੀਆਂ ਮੰਗਾਂ ਦਾ ਜਿਹੜਾ ਹੱਲ ਆ ਉਹ ਨਿਕਲ ਸਕੇ, ਤਾਂ ਜੋ ਅਸੀਂ ਆਪਦੀਆਂ ਬਣਦੀਆਂ ਡਿਊਟੀਆਂ ਕਰ ਸਕੀਏ ਤੇ ਲੋਕਾਂ ਦੀ ਖੱਜਲ ਖੁਆਰੀ ਹੋਣ ਤੋਂ ਬਚ ਜਾਵੇ। ਪਰ ਸਰਕਾਰ ਦੇ ਕੰਨ ਤੇ ਕਿਤੇ ਵੀ ਕੋਈ ਜੂੰ ਨਹੀਂ ਸਰਕੀ ਤੇ ਸਾਨੂੰ ਜਿਹਦੇ ਕਰਕੇ ਮਜਬੂਰਨ ਅੱਜ ਹੜਤਾਲ ਵੱਲ ਰੁਖ ਕਰਨਾ ਪਿਆ ਜੀ।
ਪਿਛਲੇ ਦਿਨੀ ਤੁਹਾਡੀ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸੀ, ਉਹਦੇ 'ਚ ਕੋਈ ਹੱਲ ਨਹੀਂ ਹੋਇਆ?
ਨਹੀਂ ਜੀ, ਉਹਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਵਿਚਾਰੀਆਂ ਨਹੀਂ ਗਈਆਂ, ਕਿਉਂਕਿ ਉਹ ਇੱਕ ਮੀਟਿੰਗ ਦਾ ਇੱਕ ਬਹਾਨਾ ਜਿਹਾ ਲੱਗਦਾ ਸੀ, ਜਿੱਥੇ ਤਿੰਨ ਚਾਰ ਹੋਰ ਜਥੇਬੰਦੀਆਂ ਨੂੰ ਸੱਦ ਕੇ ਤੇ ਇੱਕ ਸਾਨੂੰ ਉੱਥੇ ਬਿਠਾ ਕੇ ਜਲੀਲ ਜਿਹਾ ਕੀਤਾ ਗਿਆ ਗਾ। ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਦੇ ਕੋਈ ਵਿਚਾਰ ਵਟਾਂਦਰਾ ਨਹੀਂ ਹੋਇਆ ਤੇ ਉਲਟਾ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਵੀ ਯਾਰ ਤੁਸੀਂ ਹੜਤਾਲ ਦਾ ਤੁਸੀਂ ਤੀਜੇ ਦਿਨ ਪ੍ਰੋਗਰਾਮ ਰੱਖਦੇ ਹੋ, ਸਾਨੂੰ ਵੀ ਪਤਾ, ਕਹਿੰਦੇ ਵੀ ਯਾਰ ਤੁਸੀਂ ਵੀ ਇੱਥੇ ਹੀ ਕਮਾਉਣਾ ਤੇ ਇੱਥੇ ਹੀ ਖਾਣਾ ਹੈ। ਤੁਸੀਂ 3 ਦਿਨ ਦੀ ਥਾਂ ਤੇ ਜੇ 10 ਦਿਨ ਵੀ ਬਹਿ ਜਾਓਗੇ, ਜਦੋਂ ਤੁਹਾਡੀ ਜੇਬ 'ਚੋਂ ਪੈਸੇ ਮੁੱਕੇ ਜਾਂ ਤੁਹਾਡੇ ਘਰ ਪਰਿਵਾਰ ਨੂੰ ਕੋਈ ਲੋੜ ਪਈ ਤਾਂ ਤੁਹਾਨੂੰ ਮਜਬੂਰੀ 'ਚ ਬੱਸਾਂ ਚਲਾਉਣੀਆਂ ਪੈਣਗੀਆਂ। ਜਿਹੜਾ ਕਿ ਇੱਕ ਸਿੱਧਾ ਇਸ਼ਾਰਾ ਉਹਨਾਂ ਨੇ ਲਗਭਗ ਇਹੀ ਕੀਤਾ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੀ ਹੜਤਾਲ ਕਰਨ ਦਾ ਜਾਂ ਨਾ ਕਰਨ ਦਾ। ਤੇ ਇੱਕ ਟਰਾਂਸਪੋਰਟ ਮੰਤਰੀ ਹੋਣ ਦੇ ਨਾਤੇ ਇੱਕ ਸਰਕਾਰ ਵੱਲੋਂ ਨੁਮਾਇੰਦਾ ਲਾਇਆ ਗਿਆ, ਲੋਕਾਂ ਵੱਲੋਂ ਚੁਣ ਕੇ ਭੇਜਿਆ ਗਿਆ ਤੇ ਉਹਨਾਂ ਨੂੰ ਲੋਕਾਂ ਦੀ ਹੀ ਪਰਵਾਹ ਨਹੀਂ। ਇਹ ਬੜੀ ਇੱਕ ਛੋਟੀ ਗੱਲ ਲੱਗਦੀ ਹੈ ਜਿਹੜੇ ਹਿਸਾਬ ਤੇ ਉਹਨਾਂ ਕੋਲੇ ਅਹੁਦਾ ਹੈਗਾ ਵੀ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਲੋਕਾਂ ਨੂੰ ਖੱਜਲ ਖੁਆਰੀ ਹੋਣ ਤੇ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ।
ਤੇ ਇੱਕ ਤੁਹਾਡੇ ਵੱਲੋਂ ਖਾਸ ਕਰ ਬਾਕੀ ਮੁਲਾਜ਼ਮਾਂ ਵੱਲੋਂ ਵੀ ਤੇ ਟਰਾਂਸਪੋਰਟ ਦੇ ਜਿਹੜੇ ਮੁਲਾਜ਼ਮ ਨੇ, ਕੰਟਰੈਕਟ ਵਰਕਰ ਯੂਨੀਅਨ ਆ ਜਾਂ ਹੋਰ ਜਿਹੜੇ ਮੁਲਾਜ਼ਮ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸੀ, ਪਰ ਹੁਣ ਤੁਹਾਡੀ ਗੱਲ ਵੀ ਨਹੀਂ ਸੁਣੀ ਜਾ ਰਹੀ।
ਬਿਲਕੁਲ ਜੀ, ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਵਿੱਚ ਯੋਗਦਾਨ ਵੀ ਪਾਇਆ ਸੀ ਤੇ ਜਦੋਂ ਸਰਕਾਰ ਬਣੀ ਸੀ ਤੇ ਅਸੀਂ ਉੱਥੇ ਲੱਡੂ ਵੀ ਵੰਡੇ ਸੀ ਤੇ ਖੁਸ਼ੀ ਵੀ ਮਨਾਈ ਸੀ, ਕਿਉਂਕਿ ਸਾਨੂੰ ਇਹ ਸੀ ਵੀ ਪਹਿਲਾਂ ਵਾਲੀਆਂ ਸਰਕਾਰਾਂ ਲਾਰੇ ਲਾ ਦਿੰਦੀਆਂ ਤੇ ਕੰਮ ਨਹੀਂ ਕਰਦੀਆਂ। ਸ਼ਾਇਦ ਇਹ ਆਮ ਘਰਾਂ ਦੇ ਵਿੱਚੋਂ ਉੱਠ ਕੇ ਜਿਹੜੇ ਅਸੀਂ ਨੁਮਾਇੰਦੇ ਚੁਣ ਕੇ ਭੇਜਾਂਗੇ ਤੇ ਉਹ ਆਮ ਲੋਕਾਂ ਦੀ ਗੱਲ ਸੁਣਨਗੇ ਤੇ ਆਮ ਲੋਕਾਂ ਦੀਆਂ ਜਿਹੜੀਆਂ ਸਰਕਾਰਾਂ ਜਾਂ ਸਰਕਾਰ ਦੇ ਅਦਾਰੇ ਉਹਨਾਂ ਨੂੰ ਬਚਾ ਕੇ ਰੱਖਣਗੇ। ਪਰ ਬਿਲਕੁਲ ਇਸ ਦੇ ਉਲਟ ਉਹਨਾਂ ਵੱਲੋਂ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਦੇ ਕੇ ਕਹਿ ਦਿੱਤਾ ਜਾਂਦਾ ਵੀ ਇੱਕ ਮਹੀਨੇ ਦੇ ਵਿੱਚ ਹੱਲ ਕੀਤਾ ਜਾਊਗਾ ਤੇ ਇੱਕ ਮਹੀਨੇ ਤੋਂ ਬਾਅਦ ਉਹ ਜਿਹੜੇ ਕਿ ਕੋਈ ਵੀ ਖਰੜਾ ਤਿਆਰ ਹੁੰਦਾ, ਉਹ ਰੱਦੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਜੀ।
ਇੱਕ ਆਧਾਰ ਕਾਰਡ ਤੇ ਬੀਬੀਆਂ ਨੂੰ ਕਿਰਾਇਆ ਫ੍ਰੀ ਹੋਣ ਕਾਰਨ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਬੀਬੀਆਂ ਬੱਸਾਂ ਚੜ੍ਹਦੀਆਂ, ਲੜਾਈ ਝਗੜੇ ਦੀਆਂ ਅਕਸਰ ਹੀ ਘਟਨਾਵਾਂ ਸਾਹਮਣੇ ਆਉਂਦੀਆਂ। ਕਿੰਨੀਆਂ ਕੁ ਬੱਸਾਂ ਦੀ ਨਵੀਂ ਲੋੜ ਆ ਤੇ ਸਰਕਾਰ ਵੱਲੋਂ ਕਿੰਨੀਆਂ ਕੁ ਪਾਈਆਂ ਗਈਆਂ?
ਬਿਲਕੁਲ ਜੀ, ਸਰਕਾਰ ਦੀ ਨਾਕਾਮੀ ਤੁਸੀਂ ਇਹ ਦੇਖੋ ਵੀ ਸਾਡੇ ਕੋਲੇ 2023 ਤੱਕ ਇਹਨਾਂ ਨਵੰਬਰ ਦਸੰਬਰ ਦੇ ਵਿੱਚ ਸਾਡੇ ਕੋਲੇ 280 ਬੱਸਾਂ ਸੀਗੀਆਂ ਜੀ, ਤੇ ਜਿਹੜੀਆਂ ਕਿ ਕੰਡਮ ਹੋ ਕੇ ਘਟ ਘਟ ਕੇ ਅੱਜ ਸਾਡੇ ਕੋਲੇ 186 ਬੱਸਾਂ ਦਾ ਫਲੀਟ ਰਹਿ ਗਿਆ। 100 ਬੱਸ ਕੱਲੀ ਬਠਿੰਡਾ ਡਿਪੂ ਦੇ ਵਿੱਚ ਘਟੀ ਆ ਤੇ ਜਿਹਦੇ ਨਾਲ ਕਿ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ। ਆਧਾਰ ਕਾਰਡ ਦੀ ਸਫ਼ਰ ਸਹੂਲਤ ਨੂੰ ਦੇਖਦਿਆਂ ਸਵਾਰੀ ਜ਼ਿਆਦਾ ਹੁੰਦੀ ਆ। ਇੱਕ ਬੱਸ ਦੇ ਵਿੱਚ 115-20 ਸਵਾਰੀਆਂ ਮਾਮੂਲੀ ਗੱਲ ਹੁੰਦੀ ਹੈ। ਬਹੁਤ ਵਾਰੀ ਇਸ ਗੱਲ ਪਿੱਛੇ ਝਗੜਾ ਵੀ ਹੋਇਆ, ਜਿਵੇਂ ਕਿਸੇ ਦਾ ਪੈਰ ਮਿੱਧਿਆ ਗਿਆ ਜਾਂ ਕੋਈ ਤਾਕੀ 'ਚ ਲੌਂਕ ਗਿਆ, ਜਿਹਨੂੰ ਉਤਾਰ ਦਿੰਦੇ ਤਾਂ ਵੀ ਲੋਕ ਲੜਦੇ ਵੀ ਸਾਨੂੰ ਚੜ੍ਹਾ ਕੇ ਨਹੀਂ ਲੈ ਕੇ ਜਾਂਦੇ। ਜੇ ਉਸੇ ਤਰ੍ਹਾਂ ਗੱਡੀ ਤੋਰ ਦਿੰਦੇ, ਕਈ ਵਾਰੀ ਹੋਇਆ ਹਾਦਸੇ ਹੋਇਆ, ਸਵਾਰੀ ਡਿੱਗੀ ਆ, ਸੱਟ ਵੱਜੀ ਆ ਜਾਂ ਓਵਰਲੋਡ ਹੋਣ ਕਰਕੇ ਟਾਇਰ ਫਟ ਜਾਂਦੇ ਆ। ਉੱਥੇ ਵੀ ਸਵਾਰੀਆਂ ਦੇ ਕਈ ਜਗ੍ਹਾ ਸਵਾਰੀਆਂ ਦੇ ਪੈਰਾਂ ਦੇ ਵੀ ਕੱਟਣ ਤੱਕ ਦੀ ਨੌਬਤ ਵੀ ਆ ਗਈ ਹੈ ਤੇ ਉਸ ਪਰਚੇ ਜਿਹੜੇ ਸਾਡੇ ਡਰਾਈਵਰਾਂ ਤੇ ਹੁੰਦੇ ਆ। ਸਰਕਾਰ ਬਿਲਕੁਲ ਨਾਕਾਮਯਾਬ ਹੈ। ਘੱਟੋ ਘੱਟ 5-7 ਹਜ਼ਾਰ ਬੱਸ ਅੱਜ ਪੰਜਾਬ ਨੂੰ ਆਬਾਦੀ ਦੇ ਹਿਸਾਬ ਅਨੁਸਾਰ ਜ਼ਰੂਰਤ ਹੈ PRTC ਤੇ ਰੋਡਵੇਜ਼ ਦੇ ਵਿੱਚ। ਜੇਕਰ ਅੱਜ ਇਹ ਸਰਕਾਰ ਇਹ ਬੱਸਾਂ ਪਾਉਂਦੀ ਆ ਤੇ ਬੜਾ ਫਾਇਦੇ ਦਾ ਸੌਦਾ ਹੈਗਾ ਸਰਕਾਰ ਵਾਸਤੇ, ਕਿਉਂਕਿ ਆਧਾਰ ਕਾਰਡ ਦੀ ਸਫ਼ਰ ਆ ਜਿਹੜਾ ਚੱਲ ਰਿਹਾ ਹੈ, ਗੱਡੀਆਂ ਹਰ ਵਕਤ ਓਵਰਲੋਡ ਰਹਿੰਦੀਆਂ, ਬੱਸਾਂ ਪੈਣਗੀਆਂ, ਨਾਲ ਤਾਂ ਸਫ਼ਰ ਸਹੂਲਤਾਂ ਨੂੰ ਮਿਲਣਗੀਆਂ ਲੋਕਾਂ ਨੂੰ, ਨਾਲੇ ਜਿਹੜੀ ਕਿ ਸਾਡੇ ਪੰਜਾਬ ਦੇ ਨੌਜਵਾਨ ਹੈ ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਜੇ 5000 ਬੱਸ ਵੀ ਪੈਂਦੀ ਹੈ ਤੇ ਘੱਟੋ ਘੱਟ 20,000 ਮੁੰਡੇ ਨੂੰ ਰੁਜ਼ਗਾਰ ਮਿਲੂਗਾ, ਸਰਕਾਰੀ ਨੌਕਰੀ ਮਿਲੂਗੀ ਜੀ।
ਪ੍ਰਾਈਵੇਟ ਮਾਫੀਆ ਨੂੰ ਖਤਮ ਕਰਨ ਦੀ ਹਮੇਸ਼ਾ ਗੱਲ ਕੀਤੀ ਜਾਂਦੀ ਸੀ, ਉਹ ਇਸ ਸਰਕਾਰ ਵੱਲੋਂ ਬਣਨ ਤੋਂ ਪਹਿਲਾਂ ਕਿੰਨਾ ਕੁ ਖਤਮ ਹੋਇਆ?
ਨਹੀਂ ਜੀ, ਇਹ ਸਰਕਾਰ ਤੋਂ ਬਣਨ ਤੋਂ ਬਾਅਦ ਤਾਂ ਸ਼ਾਇਦ ਐਵੇਂ ਲੱਗਿਆ ਜਿਵੇਂ ਪ੍ਰਾਈਵੇਟ ਮਾਫੀਆ ਹੋਰ ਐਕਟੀਵੇਟ ਹੋ ਗਿਆ ਹੁੰਦਾਗਾ, ਕਿਉਂਕਿ ਜਿਹੜੇ ਰੂਟ ਕਾਂਗਰਸ ਸਰਕਾਰ ਵੇਲੇ ਨਜਾਇਜ਼ ਜਾਂ ਵਾਧੂ ਦੱਸ ਕੇ ਬੰਦ ਕੀਤੇ ਗਏ ਸੀ, ਉਹ ਹੌਲੀ-ਹੌਲੀ ਕਰਕੇ ਕਦੇ ਦੋ ਕਦੇ ਚਾਰ ਕਰਕੇ ਉਹ ਬਹਾਲ ਹੁੰਦੇ ਹੋ ਰਹੇ ਆ। ਤੇ ਕਈ ਸ਼ਹਿਰਾਂ ਦੇ ਵਿੱਚ ਜਿਵੇਂ ਕਿ ਜਲੰਧਰ ਤੋਂ ਅੰਮ੍ਰਿਤਸਰ ਕਈ ਟਰਾਂਸਪੋਰਟਾਂ, ਤਿੰਨ ਚਾਰ ਟਰਾਂਸਪੋਰਟਾਂ ਉਹ ਬੇਵਜ੍ਹਾ ਚੱਲ ਰਹੀਆਂ, ਕੋਈ ਪਰਮਿਟ ਨਹੀਂ, ਕੋਈ ਰੂਟ ਨਹੀਂ, ਇੱਕ ਧੜੱਲੇ ਨਾਲ ਧੱਕੇਸ਼ਾਹੀ ਦੇ ਨਾਲ ਚੱਲ ਰਹੀਆਂ। ਤੇ ਜਿਵੇਂ ਆਪਣੇ ਬਠਿੰਡੇ ਤੋਂ ਆਦੇਸ਼ ਮੈਡੀਕਲ ਕੋਲੋਂ ਵੀ ਕਈ ਬੱਸਾਂ ਪੇਪਰਾਂ ਵੇਲੇ ਡਾਇਰੈਕਟ ਚੱਲਦੀਆਂ ਜੀ, ਇਹਨਾਂ ਦੀ ਅਸੀਂ ਸ਼ਿਕਾਇਤ ਵੀ ਕੀਤੀ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਇਹ ਸਿਰਫ ਇਹ ਕਹਿਤਾ ਵੀ ਜਿਹੜੀ ਆਪਣੀ ਕਾਰਵਾਈ ਉਹ ਬੱਸ ਸਟੈਂਡ ਤੋਂ 500 ਮੀਟਰ ਦੂਰ ਤੱਕ ਹੁੰਦੀ ਹੈ। ਤੇ ਇਹ ਬਿਲਕੁਲ ਇੱਕ ਉਤਸ਼ਾਹਿਤ ਹੀ ਕਰ ਰਹੇ ਆ ਵੀ ਚਲੋ ਆਪਣੀ ਕਾਰਵਾਈ ਤਾਂ 500 ਮੀਟਰ ਤੱਕ ਹੁੰਦੀ ਹੈ, ਅੱਧਾ ਕਿਲੋਮੀਟਰ ਤੱਕ ਬੱਸ ਸਟੈਂਡ ਤੋਂ, ਤੇ ਜਿਹੜੇ ਆਪਣੇ ਸੂਬੇ ਦੇ RTA ਜਾਂ ਹੋਰ ਅਧਿਕਾਰੀ ਆ ਉਹ ਕੀ ਕਰ ਰਹੇ ਆ? ਉਹ ਬੱਸਾਂ ਦਾ ਚਲਾਨ ਕਿਉਂ ਨਹੀਂ ਕਰਦੇ? ਬੱਸਾਂ ਨੂੰ ਬੌਂਡ ਕਿਉਂ ਨਹੀਂ ਕਰਦੇ? ਇਹ ਕਿਤੇ ਨਾ ਕਿਤੇ ਜਾਪਦਾ ਵੀ ਜਿਵੇਂ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਬੜਾਵਾ ਦਿੱਤਾ ਜਾ ਰਿਹਾ ਜੀ।
ਹੁਣ ਇਹ ਜਿਹੜੀ ਹੜਤਾਲ ਆ ਤੁਹਾਡੀ ਹਾਲਤ ਦੀ ਘੜੀ 3 ਦਿਨਾਂ 'ਚ ਲੱਗਦਾ ਆਧਾਰ ਕਾਰਡ ਵਾਲੀਆਂ ਜਿਹੜੀਆਂ ਸਰਕਾਰ ਦੀ ਸਹੂਲਤ ਦਿੱਤੀ ਆ, ਉਹਨੂੰ ਵੱਡੀ ਪੱਧਰ ਤੇ ਜਿਹੜੀਆਂ ਸਵਾਰੀਆਂ ਉਹਨਾਂ ਦਾ ਨੁਕਸਾਨ ਹੋਵੇਗਾ ਜਾਂ ਖੱਜਲ ਖੁਆਰੀ ਹੋਵੇਗੀ?
ਹਾਂਜੀ, ਬਹੁਤ ਬਹੁਤ ਵੱਡੇ ਪੱਧਰ ਤੇ ਖੱਜਲ ਖੁਆਰੀ ਹੋ ਗਈ ਜੀ। ਜਿਵੇਂ ਕਿ ਹੁਣ ਲੇਡੀਜ਼ ਆ, ਪਹਿਲਾਂ ਲੇਡੀਜ਼ ਕਿਰਾਇਆ ਜ਼ਿਆਦਾ ਹੁੰਦਾ ਸੀ, ਤਨਖਾਹਾਂ ਘੱਟ ਹੁੰਦੀਆਂ ਸੀ, ਕੰਮ ਨਹੀਂ ਕਰਦੀਆਂ ਸੀਗੀਆਂ, ਕੋਈ ਜੌਬ ਨਹੀਂ ਕਰ ਸਕਦੀਆਂ ਸੀ। ਬਹੁਤ ਜ਼ਿਆਦਾ ਲੇਡੀਜ਼ ਆ ਜਿਹੜੀਆਂ ਜੌਬ ਵੀ ਲੱਗੀਆਂ ਹੋਈਆਂ, ਉਹ ਆਧਾਰ ਕਾਰਡ ਦੇ ਸਿਰ ਤੇ ਵਿਚਾਰੀਆਂ ਆਉਂਦੀਆਂ ਜਾਂਦੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੋਊਗੀ, ਕਿਉਂਕਿ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜਿਹੜੀ ਜੌਬ ਕਰਦੇ ਆ ਉਹਨਾਂ ਨੂੰ ਇਹ ਹੁੰਦਾ ਵੀ ਜੇ ਅੱਜ 2 ਦਿਨ ਬਿਨਾਂ ਦੱਸੇ ਬੰਦਾ ਨਾ ਆਇਆ ਤਾਂ ਉਹਨੂੰ ਜੌਬ ਤੋਂ ਕੱਢ ਦਿੰਦੇ ਆ। ਕਿਤੇ ਨਾ ਕਿਤੇ ਬੜੇ ਪਰਿਵਾਰਾਂ ਤੇ ਵੀ ਇਸ ਚੀਜ਼ ਦਾ ਅਸਰ ਪਊਗਾ। ਇਸੇ ਕਰਕੇ ਅਸੀਂ 40 ਦਿਨ ਪਹਿਲਾਂ ਇਹਨਾਂ ਨੂੰ ਸੁਚੇਤ ਕੀਤਾ ਸੀ। ਉਸ ਤੋਂ ਬਾਅਦ ਅਸੀਂ 18 ਦਸੰਬਰ ਨੂੰ ਸਾਰਿਆਂ ਨੂੰ ਮੰਗ ਪੱਤਰ ਵੀ ਦਿੱਤੇ ਸੀ, ਪਰ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ। ਜਨਤਾ ਖੱਜਲ ਹੁੰਦੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਉਂਕਿ ਸਰਕਾਰ ਨੇ ਸਾਡੇ ਤੱਕ ਹਜੇ ਤੱਕ ਨਾ ਕੋਈ ਰਾਬਤਾ ਕਾਇਮ ਕੀਤਾ, ਨਾ ਕੋਈ ਮੀਟਿੰਗ ਦੀ ਗੱਲਬਾਤ ਕੀਤੀ ਹੈ। ਹੁਣ ਇਹ ਸਾਰਾ ਸਰਕਾਰ ਦੇ ਸਾਰੇ ਹੈ। ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਹੈ। ਅਸੀਂ 15 ਤੋਂ 20 ਸਾਲ ਤੋਂ ਲੈ ਕੇ ਲਗਭਗ ਇਹਨਾਂ ਅਦਾਰਿਆਂ ਦੇ ਵਿੱਚ ਅਸੀਂ ਕੱਚੇ ਹੀ ਕੰਮ ਕਰਦੇ ਆ ਰਹੇ ਹਾਂ ਤੇ ਸਾਡੇ ਅਦਾਰਿਆਂ ਨੂੰ ਵੀ ਖੋਰਾ ਲੱਗੀ ਜਾਂਦਾ ਹੈ। ਅਸੀਂ ਬਿਲਕੁਲ ਜਾਇਜ਼ ਮੰਗਾਂ ਦੇ ਅਸੀਂ ਨਾਲੇ ਅਦਾਰਾ ਬਚਾਉਣ ਵਾਸਤੇ ਤੇ ਆਪਣੇ ਵਿਭਾਗ ਬਚਾਉਣ ਵਾਸਤੇ ਵੀ ਅਸੀਂ ਜਿਹੜੀ ਹੜਤਾਲ ਰੱਖੀ ਹੈ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ ਜੀ।
ਇਹ 3 ਦਿਨਾਂ ਦੇ ਪ੍ਰੋਗਰਾਮ ਤੋਂ ਬਾਅਦ ਕੋਈ ਅਗਲੀ ਰਣਨੀਤੀ ਤਿਆਰ ਕੀਤੀ ਹੈ?
ਨਹੀਂ, ਅਗਲੀ ਰਣਨੀਤੀ ਹਜੇ ਤਾਂ ਕੋਈ ਤਿਆਰ ਨਹੀਂ ਜੀ। ਅੱਜ ਸਾਡਾ ਇੱਥੋਂ ਦਾ ਧਰਨਾ ਪ੍ਰਦਰਸ਼ਨ ਸੀ, ਕੱਲ ਨੂੰ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਹੈ। ਉਸ ਤੋਂ ਬਾਅਦ ਕੱਲ ਨੂੰ ਜਿਹੜੀ ਵੀ ਉੱਥੇ ਜਿਹੜੀ ਰਣਨੀਤੀ ਤਿਆਰ ਹੋਊਗੀ, ਸੈਂਟਰ ਬਾਡੀ ਮੌਕੇ ਤੇ ਤਿਆਰ ਕਰੂਗੀ ਤੇ ਉਹ ਜਿਹੜਾ ਸਾਨੂੰ ਆਦੇਸ਼ ਦੇਊਗੀ, ਅੱਗੇ ਜਿੱਥੇ ਵੀ ਅਸੀਂ ਪ੍ਰਦਰਸ਼ਨ ਕਰਨਾ ਉਹਨਾਂ ਦੇ ਹੁਕਮ ਦੇ ਨਾਲ ਹੀ ਅਸੀਂ ਚੱਲਣਾ ਜੀ।
ਇਹ ਸਨ PRTC/PUNBUS ਕੰਟਰੈਕਟਰ ਯੂਨੀਅਨ ਦੇ ਜਿਹੜੇ ਆਗੂ ਆ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਸਾਡੀਆਂ ਹੀ ਮੰਗਾਂ ਨੂੰ ਜਾਇਜ਼ ਕਰਾਰ ਦਿੱਤਾ ਸੀ, ਪਰ ਸੱਤਾ ਤੋਂ ਆਉਣ ਤੋਂ ਬਾਅਦ ਹੁਣ ਜਿਹੜੀਆਂ ਉਹਨਾਂ ਨੂੰ ਮੰਗਾਂ ਜਿਹੜੀਆਂ ਨਜਾਇਜ਼ ਲੱਗ ਰਹੀਆਂ, ਜਿਸ ਕਾਰਨ ਜਿਹੜਾ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।